ਲੱਗੇ ਤਾਂ।
ਹੁਣ ਸਿੰਡੀਕੇਟ ਮੈਂਬਰ ਸਿੱਧੇ ਨਾਮਜ਼ਦ ਕੀਤੇ ਜਾਣਗੇ ਤੇ ਵੀਸੀ ਮਰਜ਼ੀ ਚਲਾਊਗਾ ਤੇ ਯੂਨੀਵਰਸਿਟੀ ਜਿਹੜੀਆਂ ਸਟੇਟ ਯੂਨੀਵਰਸਿਟੀਆਂ ਦੇ ਚਾਂਸਲਰ ਗਵਰਨਰ ਹੁੰਦਾ, ਪਰ ਪੰਜਾਬ ਯੂਨੀਵਰਸਿਟੀ ਦਾ ਚਾਂਸਲਰ ਜਿਹੜਾ ਉਹ ਉਪ ਰਾਸ਼ਟਰਪਤੀ ਆ।
ਪੰਜਾਬ ਸਰਕਾਰ ਸਿਰਫ ਜਿਹੜਾ ਮਗਰਮੱਛੀ ਹੰਝੂ ਵਹਾਉਂਦੀ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਲੋਕ ਵਿਰੋਧ ਕਰ ਰਹੇ ਕਿਸੇ ਗੱਲ ਦਾ, ਉਦੋਂ ਜਿਹੜਾ ਉਹ ਸਿਰਫ ਬਿਆਨਬਾਜ਼ੀ ਕਰਨ ਤੱਕ ਮਤੇ ਮਤੇ ਖੇਡਣ ਵੱਲ ਬਸ ਜਾਂਦੀ ਆ।
ਅਸਲ 'ਚ ਵਿਦਿਆਰਥੀਆਂ ਦਾ ਮਾਮਲਾ ਨਹੀਂ, ਇਹ ਚੰਡੀਗੜ੍ਹ ਦੇ ਵਿੱਚ ਜਿੰਨੇ ਅਦਾਰੇ ਸੀ ਕੇਂਦਰ ਨੇ ਕੰਟਰੋਲ ਕਰ ਲਏ। 28,170 ਕਿੱਲਿਆਂ ਚੰਡੀਗੜ੍ਹ ਵਸਿਆ ਹੋਇਆ, 550 ਕਿੱਲੇ 'ਚ ਯੂਨੀਵਰਸਿਟੀ ਆ। ਯੂਨੀਵਰਸਿਟੀ ਇੱਕੋ ਇੱਕ ਚੰਡੀਗੜ੍ਹ ਤੇ ਪੰਜਾਬ ਦਾ ਪੈਰ ਧਰਾਵਾ, ਜੇ ਤੇ ਵੀ ਕੇਂਦਰ ਦਾ ਕੰਟਰੋਲ ਹੋ ਜਾਂਦਾ, ਚੰਡੀਗੜ੍ਹ ਜਿਹੜਾ 40 ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ, ਉਹ ਕਿਸੇ ਵੀ ਤਰ੍ਹਾਂ ਪੰਜਾਬ ਦਾ ਉੱਤੇ ਹੱਕ ਨਹੀਂ ਰਹੂਗਾ।
ਇਤਿਹਾਸਕ ਯੂਨੀਵਰਸਿਟੀ ਹੈ ਜਿਹੜੀ ਕਿ ਪੰਜਾਬ ਦੇ ਪਿੰਡਾਂ ਤੇ ਬਣੀ ਹੋਈ ਹੈ ਤੇ ਨਾਲ ਹੀ ਲੋਕਾਂ ਦਾ ਪੈਸਾ ਇਕੱਠਾ ਕਰਕੇ ਬਣੀ ਹੋਈ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਕਾਫੀ ਖਲਾਰਾ ਪਿਆ ਹੋਇਆ ਹੈ। ਉਸ ਦੇ ਢਾਂਚੇ ਵਿੱਚ ਕੇਂਦਰ ਸਰਕਾਰ ਵੱਲੋਂ ਫੇਰ ਬਦਲ ਕਰਨ ਨੂੰ ਲੈ ਕੇ ਪੂਰੀਆਂ ਜਥੇਬੰਦੀਆਂ, ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਯੂਨੀਵਰਸਿਟੀ ਨੂੰ ਘੇਰਿਆ ਹੋਇਆ ਹੈ ਤੇ ਉਧਰੋਂ ਯੂਨੀਵਰਸਿਟੀ ਦੇ ਗੇਟ ਬੰਦ ਕੀਤੇ ਹੋਏ ਆ, ਲਗਾਤਾਰ ਕਸ਼ਮਕਸ਼ ਚੱਲ ਰਹੀ ਹੈ। ਤੇ ਦੂਜੇ ਪਾਸੇ ਉਹਨਾਂ ਜਥੇਬੰਦੀਆਂ ਦੇ ਹੀ ਕੁਝ ਹੋਰ ਆਗੂ Faridkot ਦੇ ਵਿੱਚ ਸਰਕਾਰੀ ਬਰਜਿੰਦਰਾ ਕਾਲਜ Faridkot ਨੂੰ ਘੇਰੀ ਬੈਠੇ ਆ। ਉਹਨਾਂ ਦਾ ਤਰਕ ਹੈ ਕਿ ਇਸ ਨੂੰ ਘੇਰਨ ਦਾ ਮਸਲਾ ਵੀ ਇਹੀ ਆ ਕਿ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਵਾਲੀ ਸਿੱਖਿਆ ਦੀ ਨੀਤੀ ਨੂੰ ਅੱਗੇ ਤੋਰ ਰਹੀ ਆ, ਲਾਗੂ ਕਰਨ ਦੇ ਵਿੱਚ ਵੱਡਾ ਹਿੱਸਾ ਪਾ ਰਹੀ ਆ, ਇਸ ਕਰਕੇ ਇਸ ਕਾਲਜ ਨੂੰ ਘੇਰਿਆ ਗਿਆ ਹੈ। ਤੇ ਹੁਣ ਅਗਲਾ ਕਦਮ ਚੰਡੀਗੜ੍ਹ ਚੱਲ ਰਹੇ ਸੰਘਰਸ਼ ਨੂੰ ਲੈ ਕੇ ਇਹ ਜਥੇਬੰਦੀਆਂ ਕੂਚ ਕਰਨ ਦਾ ਪ੍ਰੋਗਰਾਮ ਬਣਾ ਰਹੀਆਂ ਨੇ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੋ ਕਿ ਪੰਜਾਬ ਦੀ ਰਾਜਧਾਨੀ ਵਿੱਚ ਬਣੀ ਹੋਈ ਆ, ਪੰਜਾਬ ਦੇ ਨਾਂ ਤੇ ਬਣੀ ਹੋਈ ਆ, ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੀ ਸੈਨੇਟ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਵਿਦਿਆਰਥੀਆਂ ਦੇ ਇਕੱਠ ਕਰਕੇ ਲਗਾਤਾਰ ਵਿਰੋਧ ਕਰਕੇ ਜਿਹੜਾ ਉਹ ਭਾਵੇਂ ਕਿ ਕੇਂਦਰ ਸਰਕਾਰ ਨੇ ਉਹ ਸੈਨੇਟ ਭੰਗ ਕਰਨ ਦਾ ਫੈਸਲਾ ਵਾਪਸ ਲੈ ਲਿਆ, ਪਰ ਕੇਂਦਰੀਕਰਨ ਦੀ ਨੀਤੀ ਹੈ ਜਿਹੜੀ ਨਵੀਂ ਸਿੱਖਿਆ ਨੀਤੀ ਜਿਹੜੀ ਯੂਨੀਵਰਸਿਟੀਆਂ ਨੂੰ ਜਿਹੜਾ ਕੇਂਦਰ ਦੇ ਹਵਾਲੇ ਕਰਦੀ ਆ, ਉਹ ਨੀਤੀ ਹਜੇ ਰੱਦ ਨਹੀਂ ਕੀਤੀ। ਅਸੀਂ ਚੇਤਾਵਨੀ ਰੈਲੀ ਇੱਥੇ ਕੀਤੀ ਆ ਕਿ ਪੰਜਾਬ ਦੀ ਯੂਨੀਵਰਸਿਟੀ ਜੇ ਖੋਹਣ ਦੀ ਦੁਬਾਰਾ ਕੋਸ਼ਿਸ਼ ਕੀਤੀ ਜਾਊਗੀ ਤਾਂ ਅਸੀਂ ਪੂਰੇ ਪੰਜਾਬ ਭਰ ਦੇ ਲੋਕ ਜਿਹੜੇ ਅਸੀਂ ਯੂਨੀਵਰਸਿਟੀ ਖੋਹਣ ਨਹੀਂ ਦੇਵਾਂਗੇ, ਕੇਂਦਰ ਦਾ ਲਗਾਤਾਰ ਡਟ ਕੇ ਵਿਰੋਧ ਕਰਦੇ ਰਵਾਂਗੇ, ਕਿਉਂਕਿ ਉਹ ਸਾਡੀ ਜਿਹੜੀ ਉਹ ਇਤਿਹਾਸਕ ਯੂਨੀਵਰਸਿਟੀ ਹੈ ਜਿਹੜੀ ਕਿ ਪੰਜਾਬ ਦੇ ਪਿੰਡਾਂ ਤੇ ਬਣੀ ਹੋਈ ਹੈ ਤੇ ਨਾਲ ਹੀ ਲੋਕਾਂ ਦਾ ਪੈਸਾ ਇਕੱਠਾ ਕਰਕੇ ਬਣੀ ਹੋਈ ਹੈ। ਉਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਜਿਹੜਾ ਪੰਜਾਬ ਭਰ ਵਿੱਚੋਂ ਜਿਹੜੀ ਰੋਹ ਉੱਠ ਰਿਹਾ, ਸਾਡੇ ਜਿਹੜੇ ਨਜ਼ਦੀਕੀ ਜ਼ਿਲ੍ਹੇ ਨੇ ਉਹ ਅੱਜ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਜਿਹੜਾ ਉਹ ਇਕੱਠ ਵਿੱਚ ਸ਼ਾਮਲ ਹੋਣ ਲਈ ਗਏ ਨੇ, ਕਿਉਂਕਿ ਬਾਕੀ ਪੰਜਾਬ ਭਰ ਵਿੱਚ ਜਿਹੜਾ ਇਹ ਕਾਲ ਸੀਗੀ ਉਸ ਮੋਰਚੇ ਦੀ ਕਿ ਸਾਰੇ ਵਿੱਦਿਅਕ ਸੰਸਥਾਵਾਂ ਵਿੱਚ ਉਸਦਾ ਜਿਹੜਾ ਪ੍ਰੋਗਰਾਮ ਕੀਤਾ ਜਾਵੇ, ਉਸੇ ਚੇਤਾਵਨੀ ਰੈਲੀ ਤਹਿਤ ਜਿਹੜਾ ਇੱਥੇ ਅਸੀਂ ਇਕੱਠ ਕਰ ਰਹੇ ਹਾਂ, ਇਕੱਠ ਕਰਕੇ ਜਿਹੜਾ ਸੰਬੋਧਨ ਕਰ ਰਹੇ ਹਾਂ ਸਾਰੇ ਵੱਖ-ਵੱਖ ਜਥੇਬੰਦੀਆਂ ਵਾਲੇ, ਤਾਂ ਕਿ ਅਸੀਂ ਇਕਜੁੱਟਤਾ ਪ੍ਰਗਟ ਕਰ ਸਕੀਏ। ਪੰਜਾਬ ਸਰਕਾਰ ਲਗਾਤਾਰ ਜਿਹੜਾ ਉਹ ਕੇਂਦਰੀਕਰਨ ਦੀ ਨੀਤੀ ਉਹਨਾਂ ਦੀ ਹੂਬਹੂ ਲਾਗੂ ਕਰ ਰਹੀ ਆ। ਪੰਜਾਬ ਸਰਕਾਰ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਵਿੱਚ ਜਿਹੜੇ ਪਹਿਲੇ ਨੰਬਰ ਤੇ ਆ, ਉਸੇ ਨੀਤੀ ਤਹਿਤ ਜਿਹੜਾ ਸਿੱਖਿਆ ਦਾ ਜਿਹੜਾ ਭਗਵਾਂਕਰਨ, ਕੇਂਦਰੀਕਰਨ ਤੇ ਨਿੱਜੀਕਰਨ ਕੀਤਾ ਜਾ ਰਿਹਾ। ਪੰਜਾਬ ਸਰਕਾਰ ਸਿਰਫ ਜਿਹੜਾ ਮਗਰਮੱਛੀ ਹੰਝੂ ਵਹਾਉਂਦੀ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਲੋਕ ਵਿਰੋਧ ਕਰ ਰਹੇ ਕਿਸੇ ਗੱਲ ਦਾ, ਉਦੋਂ ਜਿਹੜਾ ਉਹ ਸਿਰਫ ਬਿਆਨਬਾਜ਼ੀ ਕਰਨ ਤੱਕ, ਮਤੇ ਮਤੇ ਖੇਡਣ ਵੱਲ ਬਸ ਜਾਂਦੀ ਆ, ਪਰ ਉਹ ਸੂਬੇ ਦੇ ਅਧਿਕਾਰ ਖੋਹਣ ਦੇ ਖਿਲਾਫ ਜਿਹੜਾ ਕਦੇ ਵੀ ਉਹਨਾਂ ਨੇ ਸਟੈਂਡ ਜਿਹੜਾ ਸਪਸ਼ਟ ਨਹੀਂ ਕੀਤਾ।
ਇੱਕੋ ਇੱਕ ਯੂਨੀਵਰਸਿਟੀ ਇਸ ਮੁਲਕ ਦੇ ਉਹਨਾਂ ਅਦਾਰਿਆਂ ਚੋਂ ਜਿੱਥੇ ਸੈਨੇਟ ਦੀਆਂ ਚੋਣਾਂ ਹੁੰਦੀਆਂ ਨੇ ਔਰ ਸੈਨੇਟ 91 ਮੈਂਬਰੀ ਚੋਂ ਸਿੰਡੀਕੇਟ 15 ਮੈਂਬਰੀ ਚੁਣੀ ਜਾਂਦੀ ਆ। ਸਿੰਡੀਕੇਟ ਤੋਂ ਵਾਈਸ ਚਾਂਸਲਰ ਜੋ ਫੈਸਲੇ ਕਰਦੇ ਆ, ਉਹ ਸੈਨੇਟ ਦੀ ਪ੍ਰਵਾਨਗੀ ਲੈਣੀ ਪੈਂਦੀ ਹੈ। ਯਾਨੀ ਕਿ ਵਾਈਸ ਚਾਂਸਲਰ ਦੀ ਤਾਨਾਸ਼ਾਹੀ ਨੂੰ ਕੰਟਰੋਲ ਕਰਨ ਦੇ ਵਾਸਤੇ ਸੈਨੇਟ ਇੱਕ ਅਦਾਰਾ ਹੈਗਾ। ਇਹ ਚ 15 ਜਿਹੜੀਆਂ ਕਨਸਟੀਚੂਐਂਸੀ ਨੇ, ਉਹ ਗ੍ਰੈਜੂਏਟ ਕਨਸਟੀਚੂਐਂਸੀ ਨੇ, ਜਿਨ੍ਹਾਂ ਨੇ ਇੱਥੋਂ ਗ੍ਰੈਜੂਏਸ਼ਨ ਕੀਤੀ ਆ। 15 ਜਣੇ ਉਹ ਇਲੈਕਸ਼ਨ ਲੜ ਸਕਦੇ ਤੇ 15 ਸੈਨੇਟ ਜਿਹੜੇ ਆ ਗ੍ਰੈਜੂਏਟ ਜਿਹੜੇ ਚੁਣੇ ਜਾਂਦੇ, ਉਹਨਾਂ ਨੂੰ ਵੋਟ ਵੀ ਗ੍ਰੈਜੂਏਟ ਪਾਉਂਦੇ ਆ। ਇਵੇਂ 11 ਪ੍ਰਿੰਸੀਪਲ ਦੀਆਂ ਪੋਸਟਾਂ ਸੀ, 11 ਲੈਕਚਰਰਾਂ ਦੀਆਂ ਸੀ, ਬਾਕੀ ਨਾਮਜ਼ਦ ਕੀਤੇ ਜਾਂਦੇ ਸੀ। ਉਹ ਸੈਨੇਟ ਦੀ ਪਾਵਰ ਖਤਮ ਕਰ ਦਿੱਤੀ ਗਈ। ਹੁਣ ਸਿੰਡੀਕੇਟ ਮੈਂਬਰ ਸਿੱਧੇ ਨਾਮਜ਼ਦ ਕੀਤੇ ਜਾਣਗੇ ਤੇ ਵੀਸੀ ਮਰਜ਼ੀ ਚਲਾਊਗਾ ਤੇ ਯੂਨੀਵਰਸਿਟੀ ਜਿਹੜੀਆਂ ਸਟੇਟ ਯੂਨੀਵਰਸਿਟੀਆਂ ਦਾ ਚਾਂਸਲਰ ਗਵਰਨਰ ਹੁੰਦਾ, ਪਰ ਪੰਜਾਬ ਯੂਨੀਵਰਸਿਟੀ ਦਾ ਚਾਂਸਲਰ ਜਿਹੜਾ ਉਹ ਉਪ ਰਾਸ਼ਟਰਪਤੀ ਆ। ਇਸ ਕਰਕੇ ਸਿੱਧੀ ਕੇਂਦਰ ਦੇ ਕੰਟਰੋਲ ਚਲੀ ਜਾਊਗੀ। ਸੈਨੇਟ ਨਾ ਤਾਂ ਸਿੰਡੀਕੇਟ ਦੇ ਫੈਸਲਿਆਂ ਤੇ ਰੋਕ ਲੱਗ ਸਕੂਗਾ, ਨਾ ਸਿੰਡੀਕੇਟ ਨੂੰ ਸੈਨੇਟ ਤੋਂ ਆਪਦੇ ਫੈਸਲੇ ਅਪਰੂਵ ਕਰਨ ਦੀ ਜਿਹੜੀ ਜ਼ਰੂਰਤ ਪਊਗੀ। ਯਾਨੀ ਕਿ ਸਾਰਾ ਕੁਝ ਸੈਨੇਟ ਦੀਆਂ ਤਾਕਤਾਂ ਖਤਮ ਕਰਕੇ ਕੇਂਦਰ ਨੇ ਆਪਣੇ ਕੰਟਰੋਲ 'ਚ ਲੈਣਾ ਚਾਹਿਆ। ਪਰ ਜਿਸ ਤਰ੍ਹਾਂ ਯੂਨੀਵਰਸਿਟੀ ਵਿਦਿਆਰਥੀਆਂ ਨੇ ਅੰਦੋਲਨ ਸ਼ੁਰੂ ਕੀਤਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਜਿੰਨੇ ਪੰਜਾਬੀ ਸੀ ਜਿਹਨੂੰ ਲੱਗਾ ਕਿ ਇਹ ਅਸਲ 'ਚ ਵਿਦਿਆਰਥੀਆਂ ਦਾ ਮਾਮਲਾ ਨਹੀਂ, ਇਹ ਚੰਡੀਗੜ੍ਹ ਦੇ ਵਿੱਚ ਜਿੰਨੇ ਅਦਾਰੇ ਸੀ ਕੇਂਦਰ ਨੇ ਕੰਟਰੋਲ ਕਰ ਲਏ। 28,170 ਕਿੱਲਿਆਂ ਚੰਡੀਗੜ੍ਹ ਵਸਿਆ ਹੋਇਆ, 550 ਕਿੱਲੇ 'ਚ ਯੂਨੀਵਰਸਿਟੀ ਆ। ਯੂਨੀਵਰਸਿਟੀ ਇੱਕੋ ਇੱਕ ਚੰਡੀਗੜ੍ਹ ਤੇ ਪੰਜਾਬ ਦਾ ਪੈਰ ਧਰਾਵਾ, ਜੇ ਤੇ ਵੀ ਕੇਂਦਰ ਦਾ ਕੰਟਰੋਲ ਹੋ ਜਾਂਦਾ, ਚੰਡੀਗੜ੍ਹ ਜਿਹੜਾ 40 ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ, ਉਹ ਕਿਸੇ ਵੀ ਤਰ੍ਹਾਂ ਪੰਜਾਬ ਦਾ ਉੱਤੇ ਹੱਕ ਨਹੀਂ ਰਹੂਗਾ। ਤੋ ਇਹ ਜਿਹੜਾ ਫੈਡਰਲ ਸਟਰਕਚਰ ਦੇ ਉੱਪਰ ਹਮਲਾ ਸੀਗਾ, ਕੇਂਦਰੀਕਰਨ ਦੀਆਂ ਨੀਤੀਆਂ ਨੇ, ਨਿੱਜੀਕਰਨ ਦੀਆਂ ਨੀਤੀਆਂ ਨੇ ਔਰ ਨਵੀਂ ਸਿੱਖਿਆ ਨੀਤੀ ਕੇਂਦਰ ਲਾਗੂ ਕਰਨਾ ਚਾਹੁੰਦਾ, ਇਹਨਾਂ ਕਾਰਨਾਂ ਕਰਕੇ ਸੀ। ਪੰਜਾਬ ਭਰ ਚੋਂ ਆਵਾਜ਼ ਉੱਠੀ ਤੇ ਕੇਂਦਰ ਸਰਕਾਰ ਨੂੰ ਜਿਹੜਾ ਪਿੱਛੇ ਹਟਣਾ ਪਿਆ। ਪਰ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਸੈਨੇਟ ਦੀਆਂ ਚੋਣਾਂ ਵਾਸਤੇ ਤੇ ਹੋਰ ਮੰਗਾਂ ਵਾਸਤੇ ਜਿਹੜਾ ਅੰਦੋਲਨ ਕਰ ਰਹੇ ਆ, ਉਹਦੇ ਵਾਸਤੇ ਅੱਜ ਪੂਰੇ ਪੰਜਾਬ 'ਚ 10 ਤਰੀਕ ਨੂੰ ਉਹਨਾਂ ਦੇ ਹਮਾਇਤ 'ਚ ਪ੍ਰਦਰਸ਼ਨ ਸੀ। ਇਸੇ ਕਰਕੇ Faridkot ਦੀ ਬਰਜਿੰਦਰਾ ਕਾਲਜ ਦੇ ਅੱਗੇ ਇੱਥੋਂ ਦੀਆਂ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ, ਪੰਜਾਬ ਸਟੂਡੈਂਟਸ ਯੂਨੀਅਨ ਤੇ ਹੋਰ ਜਥੇਬੰਦੀਆਂ ਮਿਲ ਕੇ ਪ੍ਰਦਰਸ਼ਨ ਕਰ ਰਹੀਆਂ। ਅੱਜ ਸਾਡੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੇ ਨੇੜਲੇ ਜ਼ਿਲ੍ਹੇ ਆ, ਪਟਿਆਲਾ, ਨਵਾਂ ਸ਼ਹਿਰ, ਉਧਰੋਂ ਸਾਡੇ ਸਾਥੀ ਤੇ ਸਾਡੀ ਸੂਬਾ ਕਮੇਟੀ ਮੈਂਬਰ ਰਮਿੰਦਰ ਪਟਿਆਲਾ ਦੀ ਅਗਵਾਈ ਜੱਥਾ ਜਿਹੜਾ ਹੈਗਾ ਗਿਆ। ਬਾਕੀ ਅਸੀਂ ਥਾਵਾਂ ਤੇ ਲੋਕਲ ਪ੍ਰਦਰਸ਼ਨ ਜਿਹੜੇ ਵਿੱਚ ਸ਼ਮੂਲੀਅਤ ਆ ਉਹ ਕਰ ਰਹੇ ਹਾਂ। ਹੁਣ ਸਿੰਡੀਕੇਟ ਮੈਂਬਰ ਸਿੱਧੇ